ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ 2 ਗਾਵਾਂ ਤੁਹਾਨੂੰ ਦਿਖਾਵਾਂਗੇ ਹੌਲੇ ਭਾਅ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਜੀ ਡਿਪਟੀ ਜੇ, ਪਿੰਡ ਚੱਕ ਮਸੀਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
9781984725।
ਠੀਕ ਹੈ।
ਹਾਂਜੀ।
ਤੇ ਅੱਜ 3 ਮੱਝਾਂ ਤੇ 2 ਗਾਵਾਂ ਹਨਾ?
ਮੈਂ ਨਾ ਭਾਜੀ ਅੱਜ ਨਾ ਜਿਹਨੇ ਨਹੀਂ ਨਾ ਡੰਗਰ ਲੈਣਾ, ਉਹ ਵੀ ਵੀਰ ਫੋਨ ਕਰੇ।
ਅੱਛਾ। ਅੱਛਾ।
ਡੇਢ ਹੀ ਨਿੱਕੇ ਨਿੱਕੇ ਅੱਜ ਦੇ।
ਠੀਕ ਆ।
ਹਾਂ, ਅੱਜ ਤੇ ਭਾਵੇਂ ਪੱਲਿਓਂ ਭਾਵੇਂ ਪੈਣ 1000 2000, ਅੱਜ ਦੇ ਦੇਣੇ ਡੰਗਰ।
ਠੀਕ ਆ।
ਹਾਂਜੀ। ਵੀਰਾਂ ਭਰਾਵਾਂ ਨੂੰ ਨਾਰਾਜ਼ ਨਹੀਂ ਕਰਨਾ, ਬੜੇ ਨਾ ਫੋਨ ਡਏ ਕਰਨਾ ਤੇ ਤੁਸੀਂ ਵੀਡੀਓ ਬੜੀ ਘੱਟ ਪਾਉਣ ਡਏ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪਾ ਦਿੰਦੇ ਆ।
ਚਲੋ ਫਿਰ। ਠੀਕ ਹੈ।
ਭਾਈ ਤੁਹਾਨੂੰ ਪਤਾ ਸਰੀਰ ਨਾ ਠੀਕ ਹੋਵੇ ਫਿਰ, ਹਾਂ, ਤੇ ਫੋਨ ਵੀ ਨਹੀਂ ਕਿਸੇ ਵੀਰ ਭਰਾਵਾਂ ਦੇ ਮਤਲਬ ਚੁੱਕੇ ਗਏ ਆਪਣੇ ਪੂਰੇ।
ਠੀਕ ਹੈ। ਆਹ ਵਿੱਚ ਸਰੀਰ ਢਿੱਲਾ ਹੋ ਗਿਆ ਤੁਹਾਡਾ। ਹਾਂਜੀ ਹਾਂਜੀ।
ਹਾਂਜੀ, ਤੇ ਅੱਜ ਵੀਡੀਓ ਜ਼ਰੂਰ ਵੇਖਿਓ।
ਠੀਕ ਹੈ। ਹੁਣ ਕਾਇਮ ਹੈ ਸਰੀਰ ਪੂਰਾ?
ਹਾਂ, ਸੈੱਟ ਹੈ, ਕੋਈ ਗੱਲ ਨਹੀਂ ਅੱਗੇ ਨੂੰ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ।
ਪਹਿਲਣ ਸੂਏ, ਮੂੰਹ ਛੱਗੀ ਜੀ।
ਅੱਛਾ। ਠੀਕ ਹੈ।
ਹਾਂਜੀ, ਤੇ ਮਾੜਾ ਜਿਹਾ ਜਵਾਬ ਖਾ ਲਈਏ ਪਹਿਲਾਂ।
ਦਿਖਾ ਦਿਓ, ਲਾਓ ਬੱਚਾ।
ਲਿਆਓ ਫੀਡ ਲਿਆਓ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ 9-10 ਦਿਨ ਹੋ ਗਏ ਜੀ।
ਅੱਛਾ।
ਹਾਂ, ਮਗਰ ਕੱਟਾ ਜੀ।
ਅੱਛਾ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਭਾਜੀ 7 ਕਿਲੋਆਂ ਤੋਂ ਜ਼ਿਆਦਾ ਹੀ, ਕੋਈ 7 ਲੀਟਰ ਲਾਵੇ।
ਠੀਕ ਆ।
ਪੱਕਾ ਜਿਹੜਾ ਕੰਡੇ ਨਾਲ ਮੰਨ ਲਓ ਲੀਟਰ ਨਾਲ ਮਿਲ ਜਾਣਾ ਕੰਡੇ।
ਤੇ ਇਸ ਤਰ੍ਹਾਂ ਭਾੜਾ ਪੱਕਾ ਪਾਉਣਾ ਪੈਂਦਾ ਕੰਡੇ?
ਆਹ ਮਾੜਾ ਜਿਹਾ ਪਾਉਣਾ ਪੈਂਦਾ ਜੀ।
ਠੀਕ ਆ।
ਹਾਂਜੀ।
ਤੇ ਮਿਲਦੀ ਬੱਚੇ ਤੇ ਹੀ ਆ?
ਬੱਚੇ ਤੇ ਭਾਜੀ, ਬੱਚੇ ਤੇ।
ਠੀਕ ਆ।
ਹਾਂ, ਰਾਤੀ ਅਜੇ ਆਈ ਆਪਣੇ ਕੋ।
ਠੀਕ ਆ।
ਹਾਂਜੀ। ਇਸ ਤਰ੍ਹਾਂ ਭਾਜੀ ਨਾ ਛੱਡ ਦਿੰਦਾ ਹੈਗਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ 9 ਕਿਲੋ ਚਵਾਈ ਜਾਊਗੀ।
ਠੀਕ ਆ।
ਹੁਣ ਪੱਕਾ ਦੁੱਧ 7 ਕਿਲੋ ਹੈਗਾ ਜੀ।
7 ਲੀਟਰ ਪੱਕਾ ਦੁੱਧ ਜਿਹੜਾ ਘਰੋਂ ਚਵਾ ਦੋਗੇ?
ਪੱਕਾ ਭਾਜੀ ਪੱਕਾ, ਮੈਨੇ ਪੱਕਾ ਤੇ ਮਾਸਾ ਵੱਧ ਜੂਗਾ, ਘਟਦਾ ਨਹੀਂ ਆ।
ਠੀਕ ਹੈ ਜੀ।
ਦੁੱਧ ਉਹ ਦੱਸੀਏ ਜਿਹੜਾ ਮਤਲਬ ਮੁੜ ਕੇ ਕੰਡੇ ਨਾਲ ਮਿਣਿਆ ਜਾਣਾ।
ਠੀਕ ਹੈ ਜੀ।
ਹਾਂਜੀ।
ਆ ਥਣ ਆਪਾਂ ਦੇਖ ਸਕਦੇ ਨਾਲ ਇਹਦੇ, ਤੇ ਇੱਕ ਥਣ ਵੀਰ ਜੀ ਨਾਲ ਵੱਧ ਜੇ।
ਉਹ ਭਾਜੀ ਵੱਖਰਾ ਹੀ ਜਿਹਾ ਵੇਖ ਲਓ, ਉਹ ਝੁੰਮਦੀਆਂ ਦੋ ਚਾਰ ਧਾਰਾਂ ਵੇਖੋ।
ਠੀਕ। ਉਹ ਪਰ ਸਾਈਡ ਤੇ ਹੀ ਆ।
ਸਾਈਡ ਤੇ ਹੀ ਭਾਜੀ, ਉਹਦੀ ਕੋਈ ਦਿੱਕਤ ਨਹੀਂ ਹੈਗੀ।
ਚਲੋ ਦਿਖਾ ਦੋ ਫਿਰ ਚਵਾ।
ਰੂੰ ਵਰਗੀ ਪੋਲੀ ਭਾਜੀ।
ਠੀਕ ਹੈ। ਚਲੋ ਖੋਲੋ ਹਾਂ ਫਿਰ ਤੋਰੀਏ।
ਇਸ ਤਰ੍ਹਾਂ ਭਾਜੀ ਚੁਟਕੀ ਕਪਾਈ ਦਾ ਏ।
ਅੱਛਾ,
ਉਹ ਆਂਦੇ ਭਾਵੇਂ ਚੌਥੇ ਸੂਏ ਹੋਵੇ, ਭਾਵੇਂ ਪਹਿਲੇ ਸੂਏ ਹੋਵੇ, ਅਸੀਂ ਪਹਾੜੇ ਤੇ ਡੰਗਰ ਲਾਏ ਆ।
ਠੀਕ ਹੈ।
ਹਾਂਜੀ,
ਬਾਕੀ ਇਹ ਚੀਜ਼ ਦਾ ਇਹ ਵਾਧਾ ਹੁੰਦਾ ਕਿਤੇ ਗਾਂਹ ਬੱਚਾ ਵੀ ਉੱਪਰ ਥੱਲੇ ਹੋ ਜੇ ਤੇ ਉਹ ਫਿਰ ਕੋਈ ਦਿੱਕਤ ਨਹੀਂ ਹੁੰਦੀ ਚਵਾਈ ਕਰਨ ਲੱਗਿਆ।
ਇਸ ਤਰ੍ਹਾਂ ਭਾਈ ਠੰਡੀ ਝੋਟੀ।
ਠੀਕ ਜੀ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੁਹਾਨੂੰ ਪਤਾ ਭਾਜੀ, ਵੀਰ ਭਰਾ 70-70 ਹਜ਼ਾਰ ਹੀ ਮੰਗੀ ਜਾਂਦੇ ਆ, ਤੇ ਆਪਾਂ ਕਿੰਨਾ ਮੰਗੀਏ?
ਹਾਂਜੀ,
ਆਪਾਂ 62,000 ਮੰਗ ਲਈਏ।
62,000।
ਹਾਂਜੀ,
ਤੁਸੀਂ ਤਾਂ ਕਿਹਾ ਰੇਟ ਨਿੱਕੇ ਨਿੱਕੇ ਕਰਨੇ ਅੱਜ।
ਤੇ ਨਿੱਕੇ ਨਿੱਕੇ ਤੁਸੀਂ ਕਰਾਉਣੇ ਆ, ਕਰਾ ਦਿਓ ਫਿਰ ਜਿੰਨੇ ਕੁ ਹੈਗੇ ਆ।
ਕਿੰਨੇ ਦੇ ਕਰਨੀ ਹੈ? ਜੈਸ ਨੋ ਹੀ।
ਜੈਸੇ ਨੂੰ 52,000 ਦੀ ਮਹੀਂ ਦੇ ਦਾਂਗੇ, 52,000 ਦੀ ਦੇ ਦਾਂਗੇ।
ਅੱਛਾ, 52,000 ਦੀ।
ਪਹਿਲਾਂ ਝੋਟੀ ਛਿੱਗੀ ਮੂੰਹ, ਇੱਥੇ ਕੋਈ ਵੇਖ ਲਿਆ ਆ ਗਿਆ ਆਪਣੀ, ਠੀਕ
ਠੀਕ ਆ।
ਬਾਕੀ ਵੀਰ ਜੀ ਇੱਥੇ ਆਪਣੇ ਆਉਣ ਤੇ ਚੋ ਕੇ ਆਪਣੀ ਤਸੱਲੀ ਕਰਕੇ ਖੜਨ।
ਹੈ ਨਾ ਗੱਲ?
ਆਪਾਂ ਵੀਰ ਜੀ ਨਾ ਉਲਾਮਾ ਦੇਣਾ ਨਾ ਲੈਣਾ।
ਹਾਂਜੀ ਹਾਂਜੀ, ਇਹ ਗੱਲ ਸਹੀ ਆ ਆਪਣੀ।
ਤੁਸੀਂ ਵੀਰ ਜੀ ਘੜੀ ਦੀ ਘੜੀ ਆਉਂਦੇ, ਤੁਸੀਂ ਵੀਡੀਓ ਬਣਾ ਕੇ ਪਾ ਕੇ ਗਾਂਹ ਜਾਂਦੇ ਕਿ ਨਹੀਂ ਜੀ?
ਆਹੋ, ਅਸੀਂ ਕਿਹੜੀਆਂ ਚੋ ਚੋ ਕੇ ਵੀਡੀਓ ਬਣਾਉਣੀ ਆ।
ਹਾਂਜੀ, ਤੁਸੀਂ ਕਿਹੜੀਆਂ ਦੋ ਦੋ ਟਾਈਮ ਵੀਰ ਜੀ ਚੋ ਕੇ ਵੇਂਦੇ,
ਆਹ ਵੇਖੋ ਭਾਜੀ,
ਹਾਂਜੀ, ਆਪਣੀ
ਬਾਕੀ ਜਿੰਨੇ ਪੈਸੇ ਖਰਚਣੇ ਆਪਣੀ ਇੱਥੇ ਤਸੱਲੀ ਕਰੇ ਖੜਨ।
ਪਹਾੜੇ ਦਾ ਭਾਜੀ ਮਾੜਾ ਜਿਹਾ ਨਾ, ਮਾੜਾ ਜਿਹਾ ਲਾਲਚ ਦੇਣਾ ਪੈਂਦਾ ਪਹਾੜੇ ਦਾ।
ਜ਼ਿੰਮੇਵਾਰੀ ਤੇ ਆਪ ਆਪਣੀ ਖੜੇ।
ਬਾਕੀ ਝੋਟੀ ਠੰਡੀ ਆ, ਬੋਤਲਾਂ ਵੀ ਮਿਲ
ਠੀਕ ਆ, ਠੀਕ।
ਉਹਨਾਂ ਵੀਰ ਜੀ ਸਾਰੇ ਡੰਗਰੀ ਪਹਾੜੇ ਤੇ ਲਾਏ ਸੀ।
ਸਕਦੀ।
ਸਾਡੇ ਇਸ ਤਰ੍ਹਾਂ ਹੀ ਹੁੰਦਾ ਵਾ ਕਈਆਂ ਜਗ੍ਹਾ ਤੇ, ਆਮ ਸ਼ਹਿਰਾਂ 'ਚ ਡੇਅਰੀਆਂ ਤੇ ਵੀ ਇਸ ਤਰ੍ਹਾਂ ਹੀ ਹੁੰਦਾ ਵਾ।
ਹਾਂਜੀ, ਉਹਨਾਂ ਵੀਰ ਜੀ ਸਾਰੇ ਡੰਗਰ ਪਹਾੜੇ ਤੇ ਲਾਏ, ਤੋਕੜ ਸੱਜਣ ਸਭ ਪਹਾੜੇ ਤੇ ਲੱਗੇ ਹੋਏ।
ਇਹਦੀ ਪੱਖੀ ਲਾ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਕਿੰਨਾ ਜਿਹਦੇ ਕੋਲ ਦੁੱਧ?
ਹਾਂਜੀ ਭਾਜੀ, ਦੁੱਧ ਭਾਜੀ ਇਹਦੇ ਕੋ ਵੱਧ ਹੀ ਮਾਸਾ, ਤੇ ਦੁੱਧ 9 9 9.5 ਲੀਟਰ ਤੇ ਥੋੜਾ ਘਟ ਗਈ ਸਾਡੇ ਕੋ।
ਅੱਛਾ, ਸੂਆ ਕਿੰਨਾ ਜਿਹਦਾ?
ਹੁਣ 8 ਤੋਂ ਅੰਦਰ ਜੇ ਤੇ 7 ਤੋਂ ਬਾਹਰ ਆ। ਸੂਆ ਭਾਜੀ ਦੂਜਾ ਲਾ ਲੇ ਕੋਈ, ਹਾਂ ਦੂਜਾ ਲਾ ਲੇ, ਤੀਜਾ ਲਾ ਲੇ, ਤੁਹਾਡੇ ਸਾਹਮਣੇ ਹੀ।
ਅੱਛਾ, ਤੋਰੋ ਫਿਰ ਇੱਕ ਵਾਰੀ।
ਹਾਂਜੀ, ਉਹ ਮਾੜਾ ਬੱਚਾ ਲਵਾ ਦਈਏ
ਆ ਜਿਹੜੇ ਕੱਟੀ ਜੇ ਇਹਦੇ ਮਗਰ।
ਇਹਦੇ ਮਾਰੇ ਕੱਟੀ ਜੇ, ਇਹਨੂੰ 12 13 ਦਿਨ ਹੋ ਗਏ ਜੀ।
ਠੀਕ ਹੈ।
ਥੱਲੇ।
ਇਹਦੇ ਵੀ ਥਣ ਆਪਾਂ ਦੇਖ ਸਕਦੇ ਹਾਂ ਤੇ ਚਵਾ ਵੀ ਦੇਖ ਸਕਦੇ।
ਵੇਖ ਲਓ ਥਣ ਤੋਰ ਦਈਏ।
ਤੋਰੋ ਫਿਰ।
ਕੀ ਕੀ ਓਏ, ਹਰਸੀ ਫੜ ਲੈ
ਪੱਕਾ ਦੁੱਧ ਕਿੰਨਾ ਦੱਸਿਆ ਇਹਦੇ ਕੋਲ?
ਭਾਈ। 7 ਕਿੱਲੋ ਤੋਂ ਵੱਧ ਹੀ ਆ ਦੁੱਧ, ਤੇ ਅਸੀਂ ਵਾਹਵਾ ਚੋ ਕੇ ਲਿਆਏ, 9 ਲੀਟਰ ਹੀ ਘਟ ਗਈ ਸਾਡੇ ਕੋਲ, ਪਰਸੋਂ ਦੀ ਆਈ ਜੇ।
ਅੱਛਾ, ਠੀਕ ਹੈ। ਇਹ ਆ ਵੀ ਕੱਦ ਕਾਠ ਚੰਗਾ ਵਾ ਤਰ੍ਹਾਂ।
ਤੇ ਬਾਕੀ ਕੋਈ ਸਾਂਭ ਲਾ ਖੜੂਗਾ ਕਿਤੇ ਦੁੱਧ ਹੋ ਸਕਦਾ ਵੱਧ ਵੀ ਜਾਵੇ, ਨਹੀਂ ਤੇ 7 ਲੀਟਰ ਕੋਈ ਵੀਰ ਆਪਣਾ ਇੱਥੋਂ ਚੋ ਕੇ ਲੈ ਜਾਏ।
ਵੀਰ ਜੀ ਕੱਟੀ ਤੂੰ ਵੀ ਪਰੇ ਮਾਰੀ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਇਹਦਾ ਭਾਜੀ 57,000।
ਅੱਛਾ, ਤੇ
ਹਾਂਜੀ, ਸੱਤ ਹੀ ਛੱਡ ਦਾਂਗੇ ਤਾਂ 50 ਹੀ ਦੇ ਦਈਏ।
ਅੱਛਾ ਕਿ 50 ਚ ਵੀ ਛੋਟ ਕਰ ਦਈਏ, ਕੋਈ 2000 ਛੱਡ ਦਈਏ।
ਕਰ ਦੋ, ਕੋਈ ਗੱਲ ਨਹੀਂ, ਤੁਸੀਂ ਕਰ ਕੋਈ ਗੱਲ ਨਹੀਂ, 1000 ਹੋਰ ਛੱਡ ਦਾਂਗੇ।
ਅੱਛਾ, 47,000 ਦੇ।
47,000 ਦੀ ਮਹੀਂ ਦੇ ਦਾਂਗੇ, ਮਗਰ ਕੱਟੀ ਜੀ ਗਾੜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਮੱਝ ਗੱਭਣ ਜੇ, ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਗੱਭਣ ਜੀ। ਇਹ ਭਾਜੀ 8ਵਾਂ ਮਹੀਨਾ ਲੱਗਾ ਜੀ, ਸੱਤਾਂ ਦੀ ਗੱਭਣ, ਅੱਠਵਾਂ ਲੱਗਾ।
ਸੱਤਾਂ ਦੀ ਗੱਭਣ ਆ। ਪੂਰੀ ਚੈੱਕ ਪਾਸ ਆ।
ਚੈੱਕ ਕਰਾ ਕੇ ਠੰਡਾ ਟੀਕਾ ਲਵਾਤਾ, ਵੀਡੀਓ ਬਣਾ ਲਈ ਆ, ਕੋਈ ਵੀਰ ਕਰਾ ਲੇ ਆਪਣੀ ਜਾ ਕੇ।
ਅੱਛਾ, ਤੇ ਜੇ ਦਿਨ ਵੱਧ ਲੈ ਜੇ ਤੇ?
ਉਹ ਭਾਜੀ ਕੋਈ ਗੱਲ ਨਹੀਂ, ਜੋ ਆਖੋਗੇ ਉਹ ਕਰ ਲਾਂਗੇ ਜਾਨ।
ਅੱਛਾ, ਕਿਉਂਕਿ ਕਈ ਵਾਰੀ
ਹਾਂਜੀ ਹਾਂਜੀ। ਨਹੀਂ ਭਾਜੀ, ਵੱਧ ਨਹੀਂ ਖੜਦੀ।
ਆਪਣਾ
ਹੋ ਜਾਂਦੇ ਵਾਧੇ
ਉਹਨਾਂ
ਵੀਰ ਜੀ ਡਾਕਟਰ ਲਿਆ
ਘਾਟੇ।
ਤਰੀਕ ਲਿਖੀ ਵੀਰਾਂ ਨੇ,
ਕੇ ਇੱਥੋਂ ਚੈੱਕ ਕਰਾ ਲਿਆ ਕਰਨ।
ਅੱਛਾ
ਮੰਨ ਲਓ ਉਹਨਾਂ 8ਵਾਂ ਮਹੀਨਾ ਦੱਸਿਆ ਤੇ 8ਵਾਂ ਮਹੀਨਾ ਹੀ ਮੈਂ ਇਹਨੂੰ ਨਿਕਲਿਆ।
ਅੱਛਾ
ਹਾਂਜੀ, ਤੇ ਚੈੱਕ ਕਰਾ ਕੇ ਆਪਾਂ ਲਿਆਂਦੀ ਆ, ਤੇ 2 ਦਿਨਾਂ ਤੱਕ ਕੋਈ ਚੈੱਕ ਕਰਾ ਕੇ ਦੱਸਦੇ ਸਾਨੂੰ ਥਣਾਂ ਦੀ ਤੇ ਭਾਰ ਦੀ ਆਪਣੀ ਟਿੱਪ ਕੇ ਲੈ
ਅੱਛਾ ਅੱਛਾ, ਮਤਲਬ ਕਿ 2-3 ਦਿਨਾਂ 'ਚ ਚੈੱਕ ਕਰਾ ਕੇ ਜੋ ਵਾਧਾ ਘਾਟਾ ਹੈਗਾ ਦੱਸ ਦੇ, ਬਾਅਦ 'ਚ ਫਿਰ ਅਗਲੇ ਦੀ ਜ਼ਿੰਮੇਵਾਰੀ।
ਦੱਸ ਦੇ। ਬਾਕੀ ਭਾਜੀ ਪਿਓਰ ਮੋਹਰਾ ਨਸਲ ਮਹੀਂ ਆ, ਜਾਤ ਪਾਤ ਵਾਲੀ ਮਹੀਂ ਆ, ਬਰੀਡ ਵਾਲੀ ਮੱਝ ਆ।
ਠੀਕ ਹੈ,
ਸਿੰਗ ਥੋੜਾ ਜਿਹਾ ਉੱਚਾ ਚਲੋ, ਬਾਕੀ ਮਹੀਂ ਜਾਤ ਵਾਲੀ ਆ।
ਤੋਰੋ ਫਿਰ ਇੱਕ ਵਾਰੀ ਨਵੀਂ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਘਰ ਵਾਲੇ ਤੇ ਆਂਦੇ ਅਸੀਂ ਮੰਨ ਲਓ 12-13 ਕਿਲੋ ਚੋਂਦੇ ਰਹੇ ਆਹ, ਤੇ 10 ਕਿਲੋ ਵਾਲੀ ਤੇ ਹੈਗੀ ਆ।
ਅੱਛਾ, ਕਿ ਸਿੰਗ ਥੋੜਾ ਜਿਹਾ ਉੱਚਾ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਕਿ 2-3 ਦਿਨਾਂ 'ਚ ਕੋਈ ਚੈੱਕ ਕਰਾ ਕੇ ਦੱਸ ਦੇ, ਬਾਅਦ 'ਚ ਫਿਰ ਅਗਲੇ ਦੀ ਜ਼ਿੰਮੇਵਾਰੀ ਹੈ, ਦਿਨ ਵੱਧ ਲੈ ਜੇ ਘੱਟ ਲੈ ਜੇ।
ਆ ਵੇਲੋ ਭਾਜੀ, ਪਿਓਰ ਬਲੈਕ ਮੱਝ ਜੀ।
ਠੀਕ ਹੈ ਜੀ।
ਹਾਂਜੀ,
ਉਸ ਤਰ੍ਹਾਂ ਇਹ ਆ ਵੀ ਚਲੋ ਪਿੱਛੋਂ ਵੀ ਸਾਂਭੀ ਸੁੰਭੀ ਚੰਗੀ ਆ ਤੇ ਥੱਲੇ ਵੀ ਚੰਗੀ ਤਿਆਰ ਹੋਣੀ, ਝਾਲਰ ਚੰਗੀ ਥੱਲੇ।
ਚੱਲ ਤੇ ਬੜੀ ਵਧੀਆ ਭਾਈ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਭਾਈ 47,000।
47,000 ਆ।
ਹਾਂਜੀ, 42 ਦੀ ਦੇ ਦਈਏ।
ਕਿੰਨੇ ਦੀ ਦੇਣੀ ਹੈ ਇਹ? 42,000 ਦੀ ਕਿ ਪੂਰੇ 40 ਦੀ?
ਹਾਂਜੀ, ਪੂਰੇ 40 ਦੀ ਕਰ ਦੋ।
40 ਜੋ ਵੀਰ ਜੀ, 1000 ਹੋਰ ਛੋਟ।
ਅੱਛਾ, 39,000 ਦੀ।
ਹਾਂਜੀ, 45,000।
ਚਲੋ ਬਾਕੀ ਕੋ ਫੋਨ ਲਾਵੇ, ਛੋੜ ਛਾੜ ਮੌਕੇ ਤੇ ਥੋੜੀ ਬਾਤੀ ਤੇ ਕਰ ਹੀ ਦੋਗੇ।
ਹੁਣ ਵੀਰ ਜੀ 150 ਹੀ ਹੋਣਾ ਜੀ ਬਸ।
ਤੇ ਹੁਣ ਗਾਵਾਂ ਪਹਿਲਾਂ ਆਹ ਦਿਖਾ ਦਈਏ।
ਇਹਦਾ ਖਾ ਲਓ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਈ 6-7 ਦਿਨ ਹੋਏ ਜੀ।
6-7 ਦਿਨ ਹੋ ਗਏ ਆ।
ਹਾਂਜੀ ਹਾਂਜੀ, ਨਾੜੂ ਬਹਿ ਗਿਆ ਜਰਾ ਜੀ।
ਤੇ ਹਵਾਨਾ ਦੇਖ ਸਕਦੇ ਥੱਲੇ। ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਭਾਜੀ ਕੋ ਜਿਹੜਾ ਦੁੱਧ ਹੈ ਨਾ, ਕਹਿਣ ਨੂੰ ਭਾਵੇਂ 11-12 ਲੀਟਰ ਕਹਿ ਦਈਏ, ਚਵਾਈ ਬੜੀ ਆ, ਤੇ ਪੱਕਾ ਦੁੱਧ ਜਿਹੜਾ 9 ਲੀਟਰ ਹੋਊਗਾ।
ਹਾਂਜੀ ਹਾਂਜੀ, ਠੀਕ ਆ।
ਹਾਂ, 9 ਲੀਟਰ ਤੋਂ ਮਾਸਾ ਘੱਟ ਜੇ ਵਾਜੇ, ਇਹ ਘੱਟ ਮਾਸਾ ਘੱਟ ਸਕਦਾ, ਵੱਧ ਨਹੀਂ ਸਕਦਾ।
ਇਹਦੇ ਮਗਰ ਵੱਛੀ ਜੇ?
ਹਾਂਜੀ, ਵੱਛੀ ਜੀ।
ਠੀਕ ਜੀ, ਤੋਰੋ ਫਿਰ ਇੱਕ ਵਾਰੀ।
ਹਾਂਜੀ, ਰੱਸੀ ਦੀ ਨੀ ਲੋੜ ਇਹਨੂੰ।
ਦੁੱਧ ਕਿੰਨਾ ਪੱਕਾ ਤਿਆਰ ਇਹਦੇ ਕੋਲ?
9 ਤਾਂ ਭਾਜੀ ਅੰਦਰ ਹੀ 8 ਤੋਂ ਵੱਧ ਆ, ਕੋਈ 8 ਲਾ ਲੇ, 8.5 ਲੀਟਰ ਹੋਊ
ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਈ। 11-12 ਕਿਲੋ ਤੇ ਚੀਜ਼ ਜਾਂਦਾ ਇਹਨੂੰ।
ਤੋਰੋ ਹਾਂ ਇੱਕ ਵਾਰੀ ਨਾ ਫਿਰ।
ਗਾਈਆਂ ਚਵਾਂ ਦੀ ਥੋੜੀ ਜਿਹੀ ਲੱਸੀ, ਬਾਕੀ ਸਾਂਭੀ ਘੱਟ ਹੈ ਕਿਤੇ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਦਾ 21,500।
21,500।
ਹਾਂਜੀ।
ਕਿੰਨੇ ਦੀ ਦੇਣੀ ਹੈ?
ਪੂਰਾ 21 ਦੀ ਦੇ ਦਾਂਗੇ।
ਕਿ ਪੂਰੇ 20 ਦੀ?
ਚਲੋ 20 ਚੋਂ 1000 ਛੱਡ ਦਈਏ ਫਿਰ।
ਅੱਛਾ, 19,000 ਦੀ।
19,000 ਦੀ ਦੇ ਹਾਂਜੀ, 18.5 ਦੀ ਭਾਜੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ
ਆਹ ਭਾਜੀ ਬੱਕਰੀ ਜੇ ਬੱਕਰੀ, ਤੇ ਦੇਖੋ ਨੀਲੀ ਜੀ ਗਾਂ, ਇਹਦਾ ਬੱਚਾ ਬੱਝਾ ਜੇ ਪਰਲੇ ਬੰਨੇ।
ਆਓ ਬੱਚਾ ਜੀ ਪਰਾਂ ਵੀਰ ਜੀ ਦਾ।
ਆ ਉੱਚਾ ਬੱਚਾ ਜੀ, ਆਪਣੀ ਸਮਝਣਾ ਕਰਾ ਲੇ, ਦੋਵਾਂ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਚੌਂ ਦਾ ਲਾ ਲੇ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ।
ਬੱਚੇ ਤੇ ਮਿਲਦੀ ਜੇ ਭਾਜੀ, ਪਹਿਲਾਂ ਮਿਲਦੀ ਜੇ, ਬੱਚਾ ਛੱਡ ਕੇ ਥੱਲੇ ਬਾਗ ਚੋਲੀ ਦੀ।
ਅੱਛਾ, ਵੱਛੇ ਤੇ ਮਿਲਦੀ ਹੈ। ਤੇ ਦੁੱਧ ਵੀ ਦਿੰਦੀ ਜੇ?
ਦੁੱਧ ਭਾਜੀ ਦਿੰਦੀ ਆ ਦੁੱਧ ਕਿਹਦੇ ਦੇਣਾ।
ਕਿੰਨਾ ਦਿੰਦੀ ਜੇ?
ਦੁੱਧ ਰਾਤੀ ਅਜੇ ਆਈ ਜੇ, ਤੁਸੀਂ 4 ਕਿਲੋ ਹੀ ਲਾਓ।
ਹੈਗਾ ਦੁੱਧ 4 ਕਿੱਲੋ?
ਪੱਕਾ ਭਾਜੀ, ਕੋਈ ਚੋ ਕੇ ਖੜੇ ਤੇ।
ਭਾਜੀ ਇੱਥੇ ਚੋਗੇ ਖੜੇ ਕੋਈ, ਅਸੀਂ ਹਰ ਵੀਡੀਓ 'ਚ ਵੀਰ ਜੀ ਇਹ ਗੱਲ ਕਹਿੰਦੇ ਆ ਵੀ ਜਿਹਨੇ ਡੰਗਰ ਲੈਣਾ, ਇਹ ਨਹੀਂ ਜਿਹਨੇ ਵੀਡੀਓ ਕਾਲ ਤੇ ਚੋਏ, ਇੱਥੇ ਆਪਣਾ ਚੋਗੇ ਖੜੇ ਦੋ ਟਾਈਮ, ਸਾਡੇ ਘਰ ਦੀ ਗਰੰਟੀ।
ਅੱਛਾ ਅੱਛਾ, ਠੀਕ ਆ,
4 ਲੀਟਰ ਭਾਈ ਦੁੱਧ ਜੇ।
ਹਾਂਜੀ,
ਠੀਕ ਆ। ਤੇ ਦੁੱਧ ਵੀ ਇਹਦਾ ਸੰਘਣਾ ਹੋਣਾ ਮੱਝਾਂ ਵਰਗਾ।
ਪਤਾ ਨਹੀਂ ਮੱਝਾਂ ਵਰਗਾ ਤੇ ਗਾਵਾਂ ਵਰਗਾ ਜੇ।
ਠੀਕ ਆ।
ਹੇ ਕਰੇਗੀ।
ਤੇ ਇਹਦਾ ਫਿਰ ਮੁੱਲ?
ਇਹਦਾ 12,000।
12,000।
ਹਾਂਜੀ।
ਕਿ ਵਿੱਚੋਂ ਕਰਨਾ ਕੋਈ ਮਾਨਤਾਨ?
ਇਹ 10 ਦੀ ਦੇ ਦਈਏ।
10,000 ਦੀ।
ਹਾਂਜੀ।
ਕਿ ਹੋਰ ਛੋਟ ਛਾਟ ਕਰ ਦਈਏ?
9000 ਦੀ ਵੀਰ ਜੀ ਦੇ ਦਾਂਗੇ।
ਅੱਛਾ, 9,000 ਦੀ।
ਹਾਂਜੀ
ਪੂਰੇ 7 ਦੀ ਦੇ ਦਈਏ।
ਅੱਛਾ, 7,000 ਦੀ।
7000 ਦੀ। ਬਾਕੀ ਇਹ ਨਾ ਕੋਈ ਕਵੇ 7000 ਦੀ, 4 ਕਿਲੋ ਦੁੱਧ ਹੋਵੇ ਕੋਈ ਰੱਖ ਲੇ, ਨਹੀਂ ਤੇ ਇਸ ਤਰ੍ਹਾਂ ਗਾਂ ਲੱਦ ਲਿਆਵੇ।
ਠੀਕ ਹੈ। ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਬੱਚਾ ਛੱਡ ਕੇ ਤੇ ਚੋਲੀ ਦੀ ਜੇ।
ਠੀਕ ਹੈ ਜੀ।
ਹਾਂਜੀ, 4 ਕਿਲੋ ਦੁੱਧ ਹੈਗਾ, ਰਾਤੀ ਜਾਈ ਗਾਂ ਵੱਧ ਜਾਣੀ ਜੇ।
ਠੀਕ ਆ।
ਹਾਂਜੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, ਇੱਥੇ ਆਉਣ ਵੀਰ ਜੀ ਆਪਣੀ ਤਸੱਲੀ ਕਰਕੇ ਖੜਨ।